social media ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ Hoshiarpur ਪੁਲਿਸ ਵੱਲੋਂ ਕੱਲ੍ਹ ਮਿਤੀ 5/6/2025 ਨੂੰ ਇੱਕ ਕਰੇਟਾ ਗੱਡੀ ਨੂੰ ਰੋਕ ਕੇ ਉਸ ਵਿੱਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿਸ ਦੇ ਸਬੰਧ ਵਿੱਚ ਮੈਂ ਐਸਐਚਓ ਇੰਸਪੈਕਟਰ ਹਰਦੇਵਪ੍ਰੀਤ ਸਿੰਘ, ਮੁੱਖ ਅਫਸਰ ਥਾਣਾ ਆਦਮਪੁਰ, ਇਹ ਦੱਸਣਾ ਚਾਹੁੰਦਾ ਹਾਂ ਕਿ ਥਾਣਾ ਆਦਮਪੁਰ ਵਿਖੇ ਇੱਕ ਮੁਕੱਦਮਾ ਨੰਬਰ 77 ਮਿਤੀ 28/5/2025 ਅੰਡਰ ਸੈਕਸ਼ਨ 109, 351 ਜ਼ਿਮਨ 2, 351 ਜ਼ਿਮਨ 3, 191 ਜ਼ਿਮਨ 3, 190 ਬੀਐਨਐਸ, 2554 ਆਰਮਡ ਐਕਟ ਪੀਐਸ ਆਦਮਪੁਰ ਦਰਜ ਹੋਇਆ ਸੀ, ਜਿਸ ਦੇ ਮਦਈ ਅੰਕਸ਼ ਤਿਵਾੜੀ ਤੇ ਦੋਸ਼ੀ ਜਗਤੇਜ ਸਿੰਘ ਸਨ ਆਫ ਰੇਰੂ ਨੇ ਆਪਣੇ ਅਸਲੇ ਨਾਲ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ ਸੀ, ਜੋ ਉਸ ਦੇ ਗੁੱਟ ਤੇ ਲੱਗਾ, ਜਿਸ ਨੂੰ ਇਲਾਜ ਲਈ ਸਿਵਲ ਹਸਪੀਟਲ ਜਲੰਧਰ ਦਾਖਲ ਕਰਾਇਆ ਗਿਆ ਸੀ। ਜਦੋਂ ਆਦਮਪੁਰ ਪੁਲਿਸ ਵੱਲੋਂ ਉਹਦੇ ਘਰੇ ਰੇਡ ਕੀਤਾ ਗਿਆ ਤੇ ਦੋਸ਼ੀ ਜਗਤੇਜ ਸਿੰਘ ਸਨ ਆਫ ਸੁਖਦੇਵ ਸਿੰਘ ਵਾਸੀ ਰੇੜੂ ਆਪਣੀ ਕਰੇਟਾ ਗੱਡੀ PB09AJ 5911 ਵਿੱਚ ਫਰਾਰ ਹੋ ਗਿਆ ਸੀ, ਜਿਸ ਦੀ ਤਲਾਸ਼ ਵਿੱਚ ਕੱਲ੍ਹ ਮਿਤੀ 5/6/2025 ਨੂੰ ਆਦਮਪੁਰ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਸੀਗੀ। ਜਦੋਂ ਹੀ ਗੱਡੀ ਆਈ ਤਾਂ ਉਹਦੇ ਡਰਾਈਵਰ ਨੇ ਰੁਕਣ ਦੇ ਇਸ਼ਾਰੇ ਦੀ ਬਜਾਏ ਗੱਡੀ ਨੂੰ ਭਜਾ ਲਿਆ। ਕੰਟਰੋਲ ਰੂਮ ਦੇ ਵਾਇਰਲੈਸ ਇਤਲਾਹ ਕੀਤੀ, ਜੋ Hoshiarpur police ਅਤੇ ਸੀ ਸਟਾਫ ਦੀ ਟੀਮ ਵੱਲੋਂ ਉਸ ਨੂੰ ਜਿਹੜਾ ਕਾਬੂ ਕੀਤਾ, ਜਿਸ ਤੇ ਦੋਨਾਂ ਵਿਅਕਤੀਆਂ ਨੂੰ ਪਾਸੋਂ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਨਾਕੇ ਤੇ ਗੱਡੀ ਭਜਾ ਕੇ ਗਲਤੀ ਕੀਤੀ ਸੀ ਅਤੇ ਜਿਸ ਤੇ ਪਤਾ ਕੀਤਾ ਕਿ ਉਹਦਾ ਡਰਾਈਵਰ ਇੱਕ ਸੁਮਤ ਖੰਨਾ ਮਕੈਨਿਕ ਸੀਗਾ ਤੇ ਇੱਕ ਉਹਦੇ ਨਾਲ ਹੋਰ ਵਿਅਕਤੀ ਸੀ। ਉਹਦੀ ਪੁੱਛ ਪੜਤਾਲ ਕੀਤੀ ਗਈ, ਪਰ ਉਹਨਾਂ ਨੇ ਉਹ ਗਲਤੀ ਕੀਤੀ ਸੀ। ਉਹਨਾਂ ਨੂੰ ਵਾਰਨਿੰਗ ਦੇ ਕੇ ਜਿਹੜਾ ਛੱਡ ਦਿੱਤਾ ਗਿਆ ਤੇ ਗੱਡੀ ਨੂੰ ਕਬਜ਼ਾ ਪੁਲਿਸ ਲਿਆ ਗਿਆ।